ਬਾਈ ਜੀ, ਇੱਕ ਕੋਠੀ ਇਹ ਪੈ ਰਹੀ ਆ, ਇਹ ਵੀ ਪੂਰੇ ਓਕੇ ਰਿਪੋਰਟ ਵਾਲੀ ਕੋਠੀ ਆ ਜੀ। ਇਹ ਵੀ ਪਿੰਡ ਬੱਲੋ ਮਾਜਰੇ ਦੀ ਕੋਠੀ ਆ। ਬੇਸਮੈਂਟ ਬਣਾਈ ਹੋਈ ਹੈ ਜੀ ਬਾਈ ਨੇ। ਕੰਮ ਚੱਲ ਰਿਹਾ ਜੀ ਇਹਨਾਂ ਦਾ। ਤੁਹਾਨੂੰ ਵੈਸੇ ਦਿਖਾ ਦਿੰਦਾ ਅੰਦਰ ਤੇ ਇੱਦਾਂ ਹੀ। ਲਓ ਜੀ, ਇਹ ਆ ਗਈ ਆਪਣਾ ਡਰੈਸਿੰਗ ਰੂਮ, ਠੀਕ ਹੈ ਜੀ। ਇਹ ਚੜ੍ਹਦੀ ਪੌੜੀ ਆਪਣੀ ਉੱਪਰ ਨੂੰ, ਠੀਕ ਹੈ ਜੀ। ਇੱਧਰ ਹੋ ਗਈ ਆਪਣੀ ਕਿਚਨ। ਕਿਚਨ ਤੋਂ ਬਾਅਦ ਇੱਧਰ ਹੋ ਗਏ ਆਪਣੇ ਕਮਰੇ। ਇਹ ਹੋ ਗਈ ਆਪਣੇ ਕਮਰੇ ਇੱਧਰ, ਠੀਕ ਹੈ ਜੀ। ਅਟੈਚ ਬਾਥਰੂਮ, ਲੈਟਰਿਨ ਨਾਲ ਡਰੈਸਿੰਗ ਰੂਮ। ਇਹ ਪਿੱਛੇ ਨੂੰ ਜਗ੍ਹਾ ਛੱਡੀ ਹੋਈ ਆ, ਇਹ ਬਹੁਤ ਵਧੀਆ ਗੱਲ ਆ। ਹਵਾ ਕ੍ਰੋਸ ਨੂੰ, ਵੈਂਟੀਲੇਸ਼ਨ ਨੂੰ ਚਾਹੀਦੀ ਆ ਬਾਈ ਇੰਨੀ ਕੁ ਤੇ ਜਗ੍ਹਾ, ਠੀਕ ਨੇ ਜੀ। ਇਹ ਵੀ ਅੱਛਾ, ਉੱਧਰ ਨੂੰ ਰਸਤਾ, ਠੀਕ ਆ, ਉੱਧਰ ਵਾਸ਼ਰੂਮ ਦਾ ਰਸਤਾ ਜੀ। ਉਹ ਡਰੈਸਿੰਗ ਰੂਮ ਹੋਏਗਾ, ਇਹ ਵਾਸ਼ਰੂਮ ਹੋਏਗਾ, ਠੀਕ ਹੈ ਜੀ। ਇੱਧਰ ਨਾਲ ਇਹ ਦੂਆ ਕਮਰਾ ਲੱਗਦਾ ਏ, ਇਹ ਵੀ ਵਾਸ਼ਰੂਮ ਡਰੈਸਿੰਗ ਰੂਮ ਲੱਗਦਾ ਜੀ ਇੱਦਾਂ ਹੀ। ਬਾਈ ਤੁਸੀਂ ਮੰਨੋਗੇ ਨਹੀਂ, ਘੱਟੋ ਘੱਟ ਪਤਾ ਨਹੀਂ ਕਿੰਨਾ ਹੀ ਪੈਸਾ ਲਾ ਤੇ ਜੀ, ਕਿੰਨਾ ਹੀ। ਉਹ ਦੇਖੋ ਜੀ, ਉਹ ਕਿੱਦਾਂ ਬਣਾਇਆ ਹੋਇਆ, ਉੱਥੇ ਉਹ ਕਰਨਾ ਇਹਨਾਂ ਨੇ, ਕੰਮ ਚੱਕਣਾ ਹੈ। ਉਹ ਦਿਖਾਣਾ ਤੁਹਾਨੂੰ ਉੱਥੇ ਵੀ। ਵੀ ਕਿਹੜੇ ਭਾ ਵਿੱਚ ਨੂੰ ਆਪਣੀ ਉਹ ਆ ਗਈ ਜੀ, ਠੀਕ। ਲੱਕੜੀ ਦੇ ਉਹਨਾਂ ਨੇ ਇਹਨਾਂ ਨੂੰ ਕਵਰ ਕਰ ਦੇਣਾ। ਠੀਕ ਹੈ ਜੀ। ਇੱਕ ਕਮਰਾ ਇਹ ਆ ਗਿਆ, ਇੱਕ ਕਮਰਾ ਇਹ ਆ ਗਿਆ। ਇਹ ਆਪਣੀ ਲੋਬੀ ਆ ਗਈ, ਠੀਕ ਹੈ ਜੀ। ਇਹ ਦੇਖੋ ਜੀ ਇੱਧਰ ਆਹ ਚੀਜ਼ ਬਣੀ ਹੋਈ। ਇਹ ਵੀ ਪੂਰਾ ਬਾਥਰੂਮ, ਲੈਟਰਿਨ ਸਾਰਾ ਕੁਛ ਅਟੈਚ ਹੋਏਗਾ। ਇਹਦੇ ਬਾਅਦ ਆ ਜਾਓ ਉੱਪਰ। ਆਹ ਦੇਖੋ ਜੀ, ਇੱਕ ਇਹਨਾਂ ਨੇ ਛੱਡਿਆ ਹੋਇਆ ਹੈ ਥੱਲੇ ਦੇ ਨਾ। ਲੋ ਜੀ, ਦੇਖੋ, ਇਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਗਿਆ ਦੋ ਕੋਠੀਆਂ, ਉਹ ਇਹ ਕੋਠੀ ਆਪਣੀ ਇਹ ਹੋ ਗਈ। ਹਰ ਕੰਮ ਦੇਖੋ ਜੀ, ਕਿਹੜੀ ਇੱਟ ਨਾਲ ਚੱਲਦਾ ਜੀ, ਸੀਮਿੰਟ ਦੀ ਇੱਟ ਨਾਲ ਕੰਮ ਚੱਲ ਰਿਹਾ ਹੈ।
ਮਾੜੀ ਤੇਰੀ ਇੱਟ ਤਾਂ ਇਹ ਵੀ ਨਹੀਂ ਲਾ ਰਹੇ, ਸੀਮਿੰਟ ਦੀ ਇੱਟ ਦਾ ਕੰਮ ਸਾਰਾ। ਇੱਥੋਂ ਵੀ ਸਾਰਾ ਉਹ ਦੇਖੋ ਜੀ, ਪੀਜੀ ਪੂਜੀ ਵਾਲੇ ਵੀ ਸਾਰੇ ਵਿੱਚ ਹੀ ਹੈ ਜੀ। ਇਹ ਆਪਣੀ ਆਟਾ ਚੱਕੀ ਆ ਪਿੰਡ ਬੱਲੋ ਮਾਜਰਾ। ਚਲੋ ਜੀ, ਚੱਲਦੇ ਹਾਂ ਨੀਚੇ ਨੂੰ। ਆਹ ਦੇਖੋ ਜੀ, ਇੱਟ ਦਾ ਤੁਸੀਂ ਉਹ ਦੇਖੋ ਜੀ, ਇਹਨੂੰ ਕਹਿੰਦੇ ਮਜ਼ਬੂਤੀ ਜੀ। ਠੀਕ ਹੈ ਜੀ, ਘੱਟੋ ਘੱਟ 100 ਸਾਲ ਇਹ ਘਰ ਨੂੰ ਕੁਝ ਨਹੀਂ ਹੋ ਸਕਦਾ। ਇਹ ਜਿਹੜਾ ਇਹਨਾਂ ਨੇ ਛੱਡਿਆ ਨਾ ਜੀ, ਇਹ ਛੱਡਿਆ ਇਹਨਾਂ ਨੇ, ਠੀਕ ਹੈ ਜੀ। ਇਹ ਝੂਮਰ ਲਟਕੇਗਾ ਜੀ ਉਰੇ ਵੱਡਾ। ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਨਾਲ ਬਣਾਉਣਾ ਹੈ ਸਵਿਮਿੰਗ ਪੂਲ। ਹੁਣ ਜਾਂ ਤਾਂ ਉੱਪਰ ਬਣਾ ਸਕਦੇ ਆ ਛੱਤ ਤੇ, ਠੀਕ ਹੈ ਜੀ, ਜਾਂ ਨੀਚੇ ਬਣਾ ਸਕਦੇ ਆ ਪਾਰਕ ਵਿੱਚ, ਪਰ ਬਣਾਉਣਾ ਹੈਗਾ ਇਹ ਕਹਿੰਦੇ। ਲਓ, ਦੇਖੋ ਜੀ ਕਿੰਨਾ ਖੁੱਲ੍ਹਾ ਘਰ ਹੈ। ਜਿਹੜੀ ਜਗ੍ਹਾ ਹੈ ਜੀ ਇਹ ਮੈਂ ਕਹਿੰਦਾ ਕਰੋੜਾਂ 'ਚ ਹੀ ਹੈ ਜੀ ਜਗ੍ਹਾ। ਉਹ ਬਾਈ ਨੂੰ ਪੁੱਛਦੇ ਆ ਕਿੰਨੇ ਕਨਾਲ, ਉਹਨਾਂ ਦੇ ਬ੍ਰਦਰ ਆ ਉਹ, ਉਹਨਾਂ ਨੂੰ ਪੁੱਛਦੇ ਆ। ਬਾਈ ਜੀ, ਕਿੰਨੇ ਕੁ ਕਨਾਲ 'ਚ ਘਰ ਆ ਇਹ? ਕਿੰਨੇ ਕਨਾਲ 'ਚ ਘਰ ਆ?
ਕਨਾਲ ਵਿੱਚ ਥੋੜ੍ਹੀ ਹੈ।
ਹਾਂ ਜੀ।
ਕਨਾਲ ਤਾਂ ਬਹੁਤ ਜ਼ਿਆਦਾ ਹੋ ਜਾਂਦਾ।
ਕਿੰਨੀ ਕੁ ਜਗ੍ਹਾ ਜੀ ਇਹ?
ਇਹ ਮਤਲਬ ਜੀ
30 ਫੁੱਟ ਇੱਧਰ ਨੂੰ ਹੈ, 70 ਪਿੱਛੇ ਨੂੰ।
4-5 ਮਰਲੇ ਹੋਊ।
5 ਮਰਲੇ ਜੀ। ਇਹ ਉੱਪਰ ਨੂੰ ਜ਼ਿਆਦਾ ਛੱਤ ਦੇ ਨਾ ਜੀ, ਤਾਂ ਬੜੀ ਲੱਗਦੀ ਆ।
ਹੋਰ।
ਆਪਣੇ ਮਰਲੇ ਦਾ ਰੇਟ ਕਿਆ ਚੱਲ ਰਿਹਾ ਜੀ ਅੱਜ ਕੱਲ੍ਹ? 15 ਚੱਲਦਾ ਹੈ, 15 ਲੱਖ ਕਿ ਵੱਧ ਹੈ ਜੀ?
ਇਹ ਤਾਂ ਦਿਲ ਤੇ ਪਤਾ ਚੱਲੂਗਾ ਹੁਣ, ਜਿਹੜੇ ਖਰੀਦਦੇ ਆ, ਵੇਚਦੇ ਆ।
ਜਾ ਵੀ ਜਾ ਠੀਕ।
ਹੁਣ ਆਪਾਂ ਤਾਂ ਹੁਣ ਕੰਮ ਕਰਦੇ ਨਹੀਂ ਨਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਦਰਵਾਜ਼ਾ ਬਣਾਇਆ ਹੋਇਆ, ਉਹ ਲੱਕੜੀ ਦਾ ਜੀ ਕਿ ਲੋਹੇ ਦਾ ਹੈ?
ਉਹ ਤਾਂ ਲੋਹੇ ਦਾ ਏ।
ਪੂਰਾ ਹੀ ਸਾਰਾ ਜੀ? ਹਾਂ। ਕਿੰਨੇ ਕੁਆਂਟਲ ਵਜਨ ਹੋਊਗਾ ਜੀ ਦੋਵਾਂ 'ਚ?
10।
ਬੱਲੇ ਬੱਲੇ ਬਾਈ, 10 ਕੁਆਂਟਲ ਦਾ ਇਕੱਲਾ ਗੇਟ ਲਾਇਆ ਹੋਇਆ ਬਾਈ ਇਹਨਾਂ ਨੇ। ਨਾਲ ਇਹਨਾਂ ਦੀ ਆਟਾ ਚੱਕੀ ਹੈ ਜੀ, ਉੱਪਰ ਕਮਰੇ ਪਾਏ ਹੋਏ ਆ ਬਾਈ ਇਹਨਾਂ ਦੀ ਰਿਹਾਇਸ਼ ਦੀ।
Thank you.
ਲਓ ਜੀ, ਕਰੋ ਚੈੱਕ।
ਲੋ ਜੀ, ਡਾਕਟਰ ਨੇ ਕਿਹਾ ਹੈ ਵੀ ਜਾਮਣਾਂ ਦਾ ਜੂਸ ਦੇਣਾ ਹੈ। ਜਾਮਣਾ ਤੁਹਾਨੂੰ ਪਤਾ ਹੈ ਕਿੰਨੇ ਰੁਪਏ ਕਿਲੋ ਆ? 200 ਰੁਪਏ ਕਿਲੋ। ਠੀਕ ਹੈ ਜੀ। ਜਦੋਂ ਮੈਂ ਉੱਥੇ ਤੇ ਆਇਆ ਸੀਗਾ ਮਾਸੀ ਕੋਲ ਤੋਂ, ਉਹਨਾਂ ਨੇ ਮੈਨੂੰ ਝੋਲਾ ਭਰ ਕੇ ਦੇ ਦਿੱਤਾ ਸੀਗਾ। ਮੈਂ ਤੋੜੀਆਂ ਤਾਂ ਮੈਂ ਆਪ ਸੀਗੀਆਂ, ਝੋਲਾ ਉਹਨੇ ਮੈਨੂੰ ਦੇ ਦਿੱਤਾ ਸੀਗਾ। ਤਾਂ ਉਦੋਂ ਦਾ ਹੀ ਰਿਸਪੌਂਸ ਬਹੁਤ ਵਧੀਆ ਆ ਰਿਹਾ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਹ ਬਾਪੂ ਦਾ ਜੀ ਸ਼ੇਕ ਦੇਖੋ, ਪਰਪਲ ਕਲਰ। अब इसमें डालिए थोड़ी सी ਲੋ ਜੀ, ਬਾਪੂ ਵਾਸਤੇ ਬਣਾ ਲਿਆ ਸ਼ੇਕ, ਠੀਕ ਹੈ, ਰਸਬੈਰੀ ਦਾ। ਠੀਕ ਹੈ, ਹੁਣ ਕਰਾਉਂਗੇ ਬਾਪੂ ਜੀ ਨੂੰ ਟੇਸਟ ਤੇ ਦੇਖਾਂਗੇ ਉਹਦੇ ਰਿਐਕਸ਼ਨ। ਲੈ ਬਾਈ, ਆਇਆ ਰਸਬੈਰੀ, ਪੀ ਕੇ ਦੇਖ ਕਿਆ ਕਹਿੰਦੀ ਹੈ। ਇਹ ਘੁੱਟ ਪਿਆ। ਹਾਂ ਹਾਂ,
ਰਸਬੇਰੀ।
ਸਵਾਦ ਹੈਗਾ ਨਹੀਂ? ਹਾਂ।
ਇਹਨਾਂ ਮਿੱਠਾ ਹੀ ਪਾਇਆ ਹੋਣਾ ਤਾਂ ਹੈ ਨਾ।
ਠੀਕ ਆ, ਹੁਣ ਦੇਖ ਲੈ, ਕਮੀ ਪੇਸ਼ੀ ਕੋਈ ਦੱਸ ਦੇ। ਨੂਣ ਪਾਵਾਂ?
ਠੀਕ ਹੈ।
ਨੂਣ ਤੈਂ ਵੀ ਖਾਣੀ ਹੈ?
ਮਿੱਠਾ ਠੀਕ ਹੈ।
ਹੈਂ? ਇਹ ਬੀਬੀ, ਤੁਸੀਂ ਵੀ ਖਾਣੀ ਜਾਮਣਾ? ਜਾਮਣਾ ਖਾਣੀ ਹੈ?
हाँ, मेरे कपड़े दे दे दो।
क्या? हाँ जी। Hello guys.
Hello guys.
क्या पी रहे हैं?
मैं जूस पी रहा हूँ।
कौन सा जूस पी रहे हो?
ब्लूबेरी का जूस।
ब्लूबेरी का जूस?
हाँ।
कौन सा कलर है इसका?
पर्पल।
पर्पल कलर है?
हाँ।
आपको पसंद है पर्पल कलर?
हाँ, हाँ।
ਲੋ ਬਈ, ਗਰਮੀਆਂ ਬਹੁਤ ਹੈ ਜੀ। ਆਪਣੇ ਨਿਆਣਿਆਂ ਨੂੰ ਜਿੰਨੀਆਂ ਜਿੰਨੀਆਂ ਠੰਡੀਆਂ ਚੀਜ਼ਾਂ ਦੇ ਸਕਦੇ ਆ ਤਾਂ ਦਿਓ ਜੀ। ਠੀਕ ਹੈ ਜੀ। ਬਸ ਜੀ, ਅੱਗੇ ਕਰ ਬਣੇ ਰਹੋ ਵਲੌਗ ਨਾਲ, ਮਿਲਦੇ ਤੁਹਾਨੂੰ ਅੱਗੇ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਉਧਰ ਬਾਪੂ ਜੀ ਨੂੰ ਦਿੱਤਾ, ਬਾਪੂ ਜੀ ਦਾ ਵੀ ਰਿਐਕਸ਼ਨ ਮੈਂ ਕਰਾਉਣਾ ਸੀਗਾ, ਪਰ ਉਸ ਟਾਈਮ ਮੇਰੇ ਕੋਲ ਫੋਨ ਨਹੀਂ ਸੀਗਾ, ਮੈਂ ਇੱਦਾਂ ਹੀ ਦੇ ਦਿੱਤਾ ਬਾਪੂ ਜੀ ਨੂੰ। ਬਾਪੂ ਜੀ ਕਹਿੰਦੇ, "ਹਾਂ ਬਈ, ਚੀਜ਼ ਤਾਂ ਸਵਾਦ ਹੈ," ਕਹਿੰਦੇ।
उसकी भी जांच की।
कौन कौन बनाए?
एक सब्जी है, एक पापू है, एक रोटी है, ਸ਼ਬਦ ਵੀਰ ਤੇ ਫੌਜੀ ਮਾਮੂ ਤੇ ਰਵੀ। ये है एक छोटा बीबी, मेरा पापा, मम्मा।
ਪਿੱਛੇ ਨੂੰ ਮੜੇ ਬਈ।
और मम्मा। डैडी, नानी,
ਪਹਿਲਾਂ ਵੀ।
सबरी, छोटा बीबी, बीर जी, सज्जी।
कौन कौन बनाया है?
ये मेरे फ्रेंड्स हैं।
कौन कौन?
ये।
बताओ, नाम बताओ।
नहीं बताऊंगा।
प्लीज।
ये देखो, ये सज्जी है, ये जोतू है।
ਉੱਚੀ ਬੋਲੋ, ਉੱਚੀ ਬੋਲੋ।
ये सज्जी है, ये वो जोतू है।
हाँ।
ये छोटा बीबी है, ये सज्जी है लंबा सा, ये पापा है।
ठीक है।
सबदवीर है।
हाँ।
ये मम्मा है।
ठीक है जी।
ਐਡੀ ਵੱਡੀ ਨਾਨੀ ਹੈ।
ਕਿੱਡੀ ਵੱਡੀ?
हाँ जी।
ਹੋਰ ਉਹ ਤੋਂ ਬਾਅਦ?
छोटा बीबी।
ਹਾਂ।
और डैडू।
ਹਾਂ।
और दादी।
ਹਾਂ।
और ये पापा और ਨਾਨੀ ਐਡੀ ਵੱਡੀ।
ਨਾਨੂ।
ਇੱਕ ਮੈਂ, ਇੱਕ ਰਵੀ ਮਾਮੂ, ਇੱਕ ਫੌਜੀ ਮਾਮੂ, ਇੱਕ ਜੋਤੂ, ਇੱਕ ਸੱਜੀ, ਇੱਕ ਮੈਂ।
ਇੱਕ ਫੌਜੀ ਮਾਮੀ।
ਫੌਜੀ ਮਾਮੀ, ਜੋਤੂ की मामी।
हाँ, शाबाश।
देखो मेरे फ्रेंड्स।
ये आपके फ्रेंड्स हैं?
क्या देख रही हूँ?
ਇਹ ਜਾਮਣ ਵਾਲਾ। ਇਹ ਜਾਮਣਾਂ कैसे दियाँ? किलो कितने की? हैं?
200।
200 ਰੁਪਏ ਕਿਲੋ ਜਾਮਣ। ਉਹ ਆਹ ਤਾਂ ਲੱਗੀ ਪਈ ਉਰੇ ਪੇੜਾਂ ਪੈ ਇੰਨੀ। ਹੈਂ?
ਝੂਟੇ ਲਾਂਦੇ।
क्या करें, मंडी से आई महंगी रही है।
वो मंडी से इतनी महंगी थोड़ी ना कि 200 की है।
ਕਿੰਨੀ ਚਾਹੀਦੀ?
हैं?
ਕਿੰਨਾ ਚਾਹੀਦਾ?
फिर बता यार, सही रेट तो लगा यार। 200 थोड़ी ना होता है रेट यार।
180 ਦੇ।
ਲੈ, 180 ਦਾ। ਗੱਲ ਤਾਂ ਉੱਥੇ ਹੀ ਆ ਗਈ। ਸਾਡੇ ਪਿੰਡ ਫ੍ਰੀ ਲੱਗੀਆਂ ਪਈਆਂ, ਜਿੰਨੀਆਂ ਮਰਜ਼ੀ ਖਾਓ।
ਪਿੰਡ ਤਾਂ ਫ੍ਰੀ ਲੱਗੀਆਂ।
ਫਿਰ? ਚੱਲ ਠੀਕ ਆ, 200 ਰੁਪਏ ਕਿਲੋ ਜਾਮਣ, ਦੇਖ ਲਓ ਜੀ।